ਆ ਤੇ ਠੀਕ ਕਰ ਰਹੀ ਆ ਆ ਲਓ ਜੀ ਆ ਰੇ ਮਗਾਇਆ ਸੀ ਇਹਨੂੰ ਸਿੱਧੀ ਕਰੋ ਬੋਰੀ ਨੂੰ ਬੋਰੀ ਦਾ ਮਾਰਕਾ ਵੀ ਦਿਖਾ ਦਿਓ ਉੱਤੇ ਜਿਹੜੀ ਥੱਲੇ ਲਾ ਲਾ ਥੱਲੇ ਲਾ ਲਾ ਕਿਸਾਨ ਵੀਰ ਨਾ ਮੜਾ ਜਾਂਦੇ ਨੇ ਵੀਡੀਓ ਬਣਾਉਣ ਲੱਗੇ ਆ ਇੱਕ ਇਦਾਂ ਪਾ ਦੋਦਰ ਪਿੰਡ ਦੀ ਆ ਤੇ ਸੁੱਖੇ ਹੋਣਾ ਦੇ ਖੇਤ ਦੀ ਐ ਇਹਨਾਂ ਨੇ ਡੀਪੀ ਬਣਾਇਆ ਬੋਰੀ ਪਈ ਆ ਮਜ਼ੇਕ ਡੀਪੀ ਆ ਇਹ ਜਿਹੜਾ ਮੰਗਾਇਆ ਇਹਨਾਂ ਨੇ 110 ਕਰਕੇ ਮੰਗਾਇਆ ਤੇ ਜਿਹੜਾ ਬਾਈ ਲੈ ਕੇ ਆ ਉਹ ਆ ਲਈ ਵਿੱਚ ਉਹ ਵੀ ਆ ਨਹੀਂ ਲੈ ਲੂਗੇ ਆ ਭਾਈ ਆ ਨਹੀਂ ਹੈ ਭਾਈ ਲੈ ਕੇ ਤੂੰ ਹੀ ਆਇਆ ਸਾਡੇ ਖੇਤ ਮੈਂ ਤੁਹਾਨੂੰ ਬੰਦੇ ਤੇ ਭੈਣ ਤੇ ਫੋਨ ਕਰਤਾ ਮੇਰੇ ਮੁੰਡੇ ਜਿਹੜੇ ਪੈਸੇ ਤੇਰੇ ਖਾਤੇ 'ਚ ਪਏ ਵੀਰੇ ਇਹਨਾਂ ਦੇ ਰਿਸ਼ਤੇਦਾਰ ਮੈਂ ਤਾਂ ਉਹਦੇ ਕਹਿਣ ਤੇ ਲੋ ਜੀ ਹੁਣ ਮੂੰਹ ਨਹੀਂ ਦਿਖਾਉਂਦਾ ਮੇਰੇ ਮੇਰੇ ਪਿੱਛੇ ਜਿਹੜਾ ਡੀਏਪੀ ਆਇਆ ਤੇ ਉਹ ਡੀਏਪੀ ਤੁਸੀਂ ਆ ਦੇਖ ਲਓ ਇਹਦਾ ਹਾਲ ਕੀ ਆ ਡੀਏਪੀ ਦਾ ਜਦੋਂ ਤੁਸੀਂ ਮਿਲਦੇ ਆ ਨਿਰੀ ਸੁਬਾ ਜਾਨੀ 100% ਸੁਬਾ ਸੁਬਾ ਝੂਠ ਆ ਜਗਾ ਤੇ ਇਹਦੀ ਅਸੀਂ ਵੀਡੀਓ ਬਣਾ ਰਹੇ ਆ ਜਿਹੜੇ ਬਾਈ ਨੇ ਖਾਤੇ ਚ ਪੈਸੇ ਪਾਏ ਆ ਗਾ ਉਹਦਾ ਕੀਤੇ ਨਾ ਕੰਟੈਕਟ ਤਾਂ ਕਿੱਥੋਂ ਆਇਆ ਹੈ ਇਹਦੇ ਬਾਰੇ ਪੂਰੀ ਜੜੀ ਛਾਣਬਾਨ ਕੀਤੀ ਜਾਊਗੀ ਤੇ ਜਿਹੜੇ ਇਹਦੇ ਹੈਗੇ ਆ ਜਿੰਮੇਵਾਰ ਬਣ ਗਏ ਉਹਨਾਂ ਦੇ ਵਿਰੁੱਧ ਜਥੇਬੰਦੀ ਵਾਲਿਆਂ ਤੋਂ ਕਿਸਾਨਾਂ ਵਾਲਿਆਂ ਤੋਂ ਪੂਰੀ ਬੰਦੀ ਕਾਰਵਾਈ ਕੀਤੀ ਜਾਊਗੀ ਠੋਕ ਕੇ ਇਹਨਾਂ ਦਾ ਨੰਬਰ ਲੈ ਲਓ ਇਹਨਾਂ ਦਾ ਫੋਨ ਨੰਬਰ ਲੈ ਲਓ ਤੇ ਪੈਸੇ ਇਹਨਾਂ ਤੋਂ ਡਾਂਗ ਨਾ ਲਵਾਗੇ ਰੇ ਇਹਨਾਂ ਨੂੰ ਵਾਪਸ ਕਰਾਵਾਂਗੇ ਤੇ ਹੋਰ ਵੀ ਇਹੋ ਜਿਹੇ ਕਿਸਾਨ ਆ ਜਿਹੜੇ ਉਹ ਧਿਆਨ ਦੇਣ ਰੇ ਲੈਣ ਲੱਗੇ ਖਾਸ ਕਰਕੇ ਇਹਦਾ ਜਿਹੜਾ ਰਗੜਾ ਹੈਗਾ ਰਗੜਾ ਹੈਗਾ ਦੂਜੇ ਧਿਆਨ ਦਿਓ ਜਿਹੜੇ ਬੰਦੇ ਆ ਇਹ ਜਦੋਂ ਤੁਸੀਂ ਡੀਏਪੀ ਲੈਨੇ ਆ ਡੀਏਪੀ ਦੀ ਆਪਾਂ ਨੂੰ ਤਾਂਗਾ ਵੀ ਖੰਗੀ ਛਾਟ ਆਜੂ ਕਿੰਨੀ ਗਾਜੂ ਕਿਤੇ ਛਾਟ ਨਹੀਂ ਆਉਂਦੀ ਡੀਏਪੀ ਦੀ ਡੀਏਪੀ ਆਜੂਗਾ ਪਰ ਉਹ ਇਹਦੇ ਜਿਹੜੇ 2 ਨੰਬਰ ਦੇ ਧੰਦੇ ਆ ਇਹਨਾਂ ਤੋਂ ਬਚੋ ਤੇ ਇਹ ਵੀਡੀਓ ਗਰੁੱਪ ਦੇ ਵਿੱਚ ਪਾਈ ਪਿੰਡ ਵਾਲੇ ਦੇ ਵਿੱਚ ਠੀਕ ਆ ਜੀ ਠੀਕ ਆ ਆ ਗੱਡੀ ਨੰਬਰ ਆ ਜੀ ਗੱਡੀ ਦਾ ਕਰਾਇਆ ਨਹੀਂ ਗੱਡੀ ਦੇ ਵਿੱਚ ਦੂਰੇ ਜਿਹੜਾ ਵੀਰ ਇਹ ਗੱਡੀਆਂ ਜਿਹੜੀਆਂ ਡਰਾਈਵਰਾਂ ਦਾ ਕਹਿਣਾ ਵੀ ਅਸੀਂ ਕਿਰਾਏ ਤੇ ਆਏ ਆ। ਕਿਰਾਏ ਤੇ ਹੀ ਕਿਰਾਏ ਤੇ। ਅਕਸਰ ਠੀਕ ਆ ਤੁਹਾਡੀ ਗੱਲ ਆ ਤੁਸੀਂ ਕਿਰਾਏ ਤੇ ਆਵੇਂ ਪਰ ਤੁਹਾਨੂੰ ਕਿਸੇ ਮਾਲਕ ਨੇ ਸੱਦਿਆ? ਕਿਹਨੇ ਸੱਦਿਆ ਤੁਹਾਨੂੰ? ਤੁਹਾਨੂੰ ਫੋਨ ਕਿਹਨੇ ਲਾਇਆ ਵੀ ਆਉਂ ਰੇ ਲੱਗੇ ਜਾਣਾ। ਉਹਨੂੰ ਲਾਓ ਇੱਥੇ ਕਰੋ। ਵੈਸੇ ਤਾਂ ਪ੍ਰਧਾਨ ਜੀ, ਪ੍ਰਧਾਨ ਜੀ ਮੇਰੀ ਗੱਲ ਸੁਣੋ। ਇੰਨੀ ਗੱਲ ਤਾਂ ਇਹ ਆ ਜਿਹੜੇ ਬੰਦੇ ਦੇ ਖਾਤੇ 'ਚ ਪੈਸੇ ਪਾਏ ਆ ਉਹਨੇ ਰੇ ਕਿੱਥੋਂ ਲੈ ਕੇ ਦਿੱਤਾ? ਉਹ ਇਹਦੇ ਬਾਰੇ ਜਿਹੜੀ ਹੈਗੀ ਆ ਉਹ ਤਸੱਲੀ ਭਖੇ ਜਵਾਬ ਦੇਵੇ ਗੱਲ ਦਾ। ਠੀਕ ਹੈ ਜੀ।